ਖੂਨ ਇੱਕ ਅਜਿਹੀ ਚੀਜ਼ ਹੈ ਜਿਸ ਨੂੰ ਬਣਾਇਆ ਨਹੀਂ ਜਾ ਸਕਦਾ ਅਤੇ ਮਨੁੱਖ ਦੇ ਸਰੀਰ ਦੇ ਵਿੱਚ ਆਪਣੇ ਆਪ ਬਣਦਾ ਹੈ ਤੇ ਖੂਨ ਦੇ ਦਾਨ ਨੂੰ ਮਹਾਨ ਦਾਨ ਕਿਹਾ ਜਾਂਦਾ ਹੈ। ਸਹੀ ਸਮੇਂ ਤੇ ਜੇਕਰ ਖੂਨ ਉਪਲਬਧ ਹੋ ਜਾਵੇ ਤਾਂ ਕਈ ਕੀਮਤਾਂ ਜਾਨਾਂ ਬਚ ਸਕਦੀਆਂ ਨੇ ਅਤੇ ਸੰਸਾਰ ਦੀ ਹਰ ਵਿਅਕਤੀ ਦੇ ਲਈ ਸੁਰੱਖਿਅਤ ਖੂਨ ਦੀ ਜ਼ਰੂਰਤ ਹਰ ਸਮੇਂ ਹੁੰਦੀ ਹੈ। ਇਸ ਲਈ ਵਿਸ਼ਵ ਭਰ ਦੇ ਵਿੱਚ ਖੂਨਦਾਨ ਕੈਂਪ ਲਾਏ ਜਾਂਦੇ ਨੇ। ਇਸੇ ਹੀ ਤਰ੍ਹਾਂ ਬੀਤੀ ਦਿਨੀ 5 ਜੂਨ 2023 ਦਿਨ ਸੋਮਵਾਰ ਨੂੰ ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ 300 ਸਾਲਾ ਸ਼ਤਾਬਦੀ ਨੂੰ ਸਮਰਪਿਤ ਵਿਸ਼ਾਲ ਖੂਨਦਾਨ ਕੈਂਪ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਸੋਹਾਣਾ ਵਿਖੇ ਲਗਾਇਆ ਗਿਆ, ਜਿਸ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਖੂਨਦਾਨ ਕਰਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ। ਇਸ ਮੌਕੇ ਤੇ ਰਾਮਗੜ੍ਹੀਆ ਚੇਅਰਮੈਨ ਜਗਜੀਤ ਸਿੰਘ ਸੱਗੂ ਤੇ ਬਾਈ ਹਰਦੀਪ ਗਿੱਲ ਤੇ ਹੋਰ ਨਾਮਵਰ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ।
ਦੋਸਤੋ, ਮੈਂ ਤੁਹਾਡਾ ਆਪਣਾ ਬਾਈ ਹਰਦੀਪ। ਮੈਂ 5-4 ਦਿਨ ਪਹਿਲਾਂ ਵੀ ਅਪੀਲ ਕੀਤੀ ਸੀ ਕਿ ਇੱਥੇ ਜੱਸਾ ਸਿੰਘ ਰਾਮਗੜ੍ਹੀਆ 300 ਸਾਲਾ ਉਤਸਵ ਮਨਾਇਆ ਜਾ ਰਿਹਾ ਸਿੰਘ ਸ਼ਹੀਦਾਂ ਗੁਰਦੁਆਰਾ। ਅੱਜ ਆਪਾਂ ਉਸੇ ਧਰਤੀ ਤੇ ਖੜ੍ਹੇ ਹਾਂ, ਪੀਰਾਂ ਪੈਗੰਬਰਾਂ ਦੀ ਧਰਤੀ ਤੇ ਖੜ੍ਹੇ ਹਾਂ, ਜਿੱਥੇ ਰਾਮਗੜ੍ਹੀਆ ਅਕਾਲ ਜਥੇਬੰਦੀ ਮੋਹਾਲੀ ਵੱਲੋਂ ਅੱਜ ਕੈਂਪ ਲਾਇਆ ਗਿਆ। ਭਾਜੀ ਨੇ ਦੱਸਿਆ ਜਿਵੇਂ ਪਹਿਲਾਂ ਧਨੌਲੇ ਲੱਗਿਆ, ਅੱਜ ਇੱਥੇ ਹੈ, ਫਿਰ ਉਹ ਤੋਂ ਬਾਅਦ ਗੁਰਦਾਸਪੁਰ ਹੈ। ਖੂਨਦਾਨ ਮਹਾਂਦਾਨ ਹੈ, ਸੱਚੇ ਪਾਤਸ਼ਾਹ ਹੁਣ ਕਿਤੇ ਕਿਸੇ ਦੇ ਜੀਵ ਦੇ ਕੰਮ ਆਉਂਦਾ ਤੇ ਵੱਧ ਚੜ੍ਹ ਕੇ ਹਿੱਸਾ ਪਾਓ। ਜਿਵੇਂ ਭਾਜੀ ਨੇ ਕਿਹਾ 100 ਯੂਨਿਟ, ਮੈਂ ਤਾਂ ਲੱਗਦਾ ਕਿ ਸਿੰਘ ਸ਼ਹੀਦਾਂ ਤੋਂ ਆਪਾਂ 200 ਯੂਨਿਟ ਲੈ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸੱਗੂ ਸਾਹਿਬ, ਆਪਦੇ ਅੱਜ ਦੇ ਖੂਨਦਾਨ ਕੈਂਪ ਬਾਰੇ ਦੱਸ ਦਿਓ ਜੀ ਕੁਛ।
ਮੈਂ ਜਗਜੀਤ ਸਿੰਘ ਸੱਗੂ, ਚੇਅਰਮੈਨ ਰਾਮਗੜ੍ਹੀਆ ਅਕਾਲ ਜਥੇਬੰਦੀ ਪੰਜਾਬ। ਇਹ ਜੋ ਕੈਂਪ ਹੈ ਸਾਡਾ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ 300 ਸਾਲਾ ਸ਼ਤਾਬਦੀ ਨੂੰ ਸਮਰਪਿਤ ਹੈ ਔਰ ਇਹ ਸਾਡਾ ਦੂਜਾ ਖੂਨਦਾਨ ਕੈਂਪ ਹੈ। ਪਹਿਲਾ ਧਨੌਲੇ ਸੀ, ਅੱਜ ਇੱਥੇ ਸਿੰਘ ਸ਼ਹੀਦਾਂ ਗੁਰਦੁਆਰਾ ਸੋਹਾਣਾ ਸਾਹਿਬ ਵਿਖੇ ਹੈ ਔਰ ਤਕਰੀਬਨ ਇਹ ਸਾਡਾ ਪੂਰਾ ਸਾਲ ਚੱਲਣਾ ਹੈ। ਹਰ ਮਹੀਨੇ ਦੀ 5 ਤਰੀਕ ਨੂੰ ਅਗਲਾ ਕੈਂਪ ਜਿਹੜਾ ਸਾਡਾ ਹੈਗਾ ਗੁਰਦਾਸਪੁਰ ਹੈ ਔਰ ਅੱਜ ਤਕਰੀਬਨ ਇੱਥੇ 20 ਤੋਂ 30 ਯੂਨਿਟ ਜਿਹੜੇ ਨੇ ਇਸ ਵੇਲੇ ਤੱਕ ਹੋ ਚੁੱਕੇ ਨੇ। ਸਾਨੂੰ ਆਸ ਹੈ ਕਿ ਇਹ ਜਿਹੜਾ ਅੰਕੜਾ ਇਹ 100 ਨੂੰ ਪਾਰ ਕਰੂਗਾ।